ਤਾਂ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓ ਜਿਹੜੀਆਂ ਵੀ ਹੈਗੀਆਂ ਵਾਂ ਕਿ ਤੁਹਾਨੂੰ ਲੱਗਦਾ ਗੰਦੀਆਂ ਹੀ ਨੇ ਇਹ? ਥੱਕ-ਥੱਕ ਕੇ ਪਸੀਨਾ ਪਸੀਨਾ ਹੋ ਜਾਂਦਾ। ਥੱਕ-ਥੱਕ ਕੇ ਪਸੀਨਾ ਪਸੀਨਾ ਕਾਹਦੇ ਨਾਲ ਹੋਣ ਕੇ? ਅਰੇ ਯਾਰ ਜਿੱਦਾਂ ਹੋਣੀ ਯਾਰ ਨਹੀਂ ਕਹਿਣਾ ਮੈਂ ਠੀਕਾ ਤੁਹਾਡੇ ਭਰਾ ਵਰਗਾ ਨਹੀਂ ਲੈ ਲਓ ਅਸੀਂ ਤੁਹਾਡਾ ਸਤਕਾਰ ਕਰਦੇ ਆਂ ਸਿਰ ਤੇ ਚੁੰਨੀ ਲੈ ਲਓ ਇੱਥੇ ਜਵਾਬ ਦਿਓ ਥੱਕ-ਥੱਕ ਕੇ ਪਸੀਨਾ ਪਸੀਨਾ ਹੀ ਕਾਹਦੇ ਨਾਲ ਹੋ ਜਾਣਾ। ਕੰਮ ਕਰਕੇ ਜਿਹੜਾ ਕੰਮ ਕੀ? ਅੱਛਾ ਇਹ ਜੰਮ ਦੀ ਗੱਲ ਹੈ। ਪਹਿਲਾਂ ਵੀ ਤੇ ਮੈਂ ਜਿੰਮ ਦੀ ਵੀਡੀਓ ਪਾਈ ਸੀ। ਪਹਿਲਾਂ ਦੀ ਛੱਡੋ ਇਹਦੀ ਜਵਾਬ ਦਿਓ ਇਹ ਤੁਹਾਡੀ ਵੀਡੀਓ। ਮੈਨੂੰ ਇਹਨਾਂ ਗੱਲ ਦਾ ਨਹੀਂ ਪਤਾ ਹੈਗਾ ਜਿੱਦਾਂ ਤੁਹਾਨੂੰ ਕਹਿੰਦੇ ਆ ਅੱਛਾ ਨਾਰਮਲ ਮੋਡ ਦਾ ਕਾਰਦੀ ਦਾ ਤੇ ਨਾਰਮਲ ਹੈ 5 ਮਿੰਟ ਕਰਦੇ ਅੱਛਾ ਕਥਾ ਕੇ ਪਸੀਨਾ ਪਸੀਨੀ ਕਾ ਦੇਣਾ ਹੋ ਜਾਣਗੇ ਤੂੰ ਵੀ ਕਮਜ਼ੋਰੀ ਹੈਗੀ ਹੈ ਕਾਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇ ਪੰਦੀ ਕਰ ਦਾਂਗੇ ਕਰ ਦਾਂਗੇ ਬੜੇ ਸਾਈਜ਼ ਦੀ ਪ੍ਰੋਬਲਮ ਆ ਬਈ ਉਹਨਾਂ ਨੂੰ ਕੀ ਆ ਜਿੱਦਾਂ ਉਹ ਦਰਦੇ ਆਪਾਂ ਬੋਲਦੇ ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ ਹਾਂਜੀ ਅਗਲੇ ਦੀ ਕਈ ਮੰਨੋਗੇ ਅਸੀਂ ਕਹਿੰਨੇ ਆ ਉਹ ਖੂ ਆ ਇਹਦੇ ਚ ਲੱਖ ਰੁਪਇਆ ਦਿੰਨੇ ਆ ਸਾਡੇ ਖੂਦ ਡੰਗਾਈ ਮਾਫਣੀ ਆ ਛਾਲ ਮਾਰਦੀ ਆ ਖਾ ਉਹਦੇ ਚ ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ ਹੁਣ ਉਹਨਾਂ ਦਾ ਕੰਮ ਹੀ ਉਹਦਾ ਕੰਮ ਇਹ ਤਾਂ ਦੇਖੋ ਇਹ ਤਾਂ ਛੱਡੋ ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ ਠੀਕ ਹੈ ਯਾਹ ਪਿੱਟਲੇ ਪਾਂਦੀ ਦਾ ਠਿੱਲੇ ਪਣ ਦੀ ਕਾਦੀ ਪ੍ਰੋਬਲਮ ਆ ਰਹੀ ਉਹੀ ਤਾਂ ਕਹਿੰਦੀ ਆ ਸਾਰੀ ਗੱਲ ਉਧਰ ਦੀ ਹੈਗੀ ਆ ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ ਤੁਹਾਨੂੰ ਉੱਥੇ ਆਪ ਸਮਝਦਾਰ ਹੈਗੇ ਜੀ ਸਰ ਹਾਂ ਜਿੱਦਾਂ ਇਦਾਂ ਦੀ ਉਹ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ ਮੈਂ ਕੁਝ ਵੀ ਇਦਾਂ ਦਾ ਮੋਖ ਗੰਦਾ ਕੋਈ ਵਰਡ ਕੱਢਿਆ ਸਰ ਜਿੱਦਾ ਡਿੰਗ ਹੀ ਕੀ ਆ ਇਹ ਇਹ ਵਰਡਿੰਗ ਆ ਬੱਚੇ ਨਹੀਂ ਸੁਣਦੇ ਇਹ ਵਰਡਿੰਗ ਆ ਇਹ ਬੱਚੇ ਇੱਥੇ ਧੀਆ ਪੁੱਤਰ ਆ ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ ਇੰਸਟਾਗ੍ਰਾਮ ਚਲਾਉਂਦੇ ਆ ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ ਇੱਕ ਵਾਰੀ ਹੋਈ ਆ ਇਹ ਕਰਤਾਂਗੇ ਕਰਦਾਂਗੇ ਨੱਡੀ ਕੀ ਹੁੰਦਾ ਪੰਜਾਬ ਚ ਰਹਿੰਦੇ ਆ ਤੁਸੀਂ ਤੁਹਾਨੂੰ ਇੱਕ ਬੰਦੇ ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ ਅਸੀਂ ਉਹ ਰਿਕਾਰਡਿੰਗ ਸੁਣੀ ਤੁਸੀਂ ਉਹਨਾਂ ਨੂੰ ਬਕਾਇਦਾ ਉਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਰਾ ਸਿੱਖਾਂ ਦੇ ਘਰੇ ਜਾ ਗੁਰੂਆਂ ਬਾਰੇ ਕੁਝ ਬੋਲਿਆ ਇਹ ਕਹਿਆ ਨਾ ਸਿੱਖਾਂ ਦੇ ਘਰ ਦੀ ਗੱਲ ਨਹੀਂ ਇਹ ਪੰਜਾਬ ਦੀ ਧਰਤੀ ਆ ਇੱਥੇ ਸਾਡੀਆਂ ਮਾਵਾਂ ਨੇ ਖੂਨ ਡੋਲਿਆ ਹੋਏ ਹੋਏ ਤੋੜੇ ਜਨਾਨੇ ਨੂੰ ਤੋੜ ਤੋਂ ਪਰੇਸ਼ਾਨ ਹੋ ਗਈ ਹੈ ਪਹਿਲਾਂ ਕਿ ਛੱਡ ਬੋਲਦਾ ਕੌਣਾ ਹੈ ਮੈਂ ਬੋਲ ਰਿਹਾ ਕਿਹੜੀਆਂ ਚੁਣਾਲੀਆਂ ਪਰੇਸ਼ਾਨ ਆ ਗਏ ਆ ਤੁਹਾਡੇ ਘਰ ਵਾਲੇ ਅਰੇ ਹੂੰ ਮੇਰੀ ਗੱਲ ਸੁਣੋ ਨਾ ਜਿੱਦਾਂ ਹੁਣ ਅਗਲੇ ਦਾ ਕੰਮ ਹੈਗਾ ਵਾ ਉਹ ਮੈਨੂੰ ਕਹਿੰਦੇ ਨੇ ਤੁਸੀਂ ਆ ਬੋਲੋ ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ ਆਪਾਂ ਬੋਲਦੇ ਹਾਂ ਕੰਟੈਂਟ ਦੇ ਥ्रू ਜਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ ਓਕੇ ਤੁਸੀਂ ਵੀਡੀਓ ਪਾ ਕੇ ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ ਵੀਡੀਓ ਪਾ ਕੇ ਇਹ ਹੋਇਆ ਕਿ ਵੈਸੇ ਮਿਲ ਹੂੰ ਵੈਸੇ ਤਾਂ ਕੋਈ ਮਤਲਬ ਆ ਨਾ ਕੇ ਦਾ ਬੱਚਾ ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਪ੍ਰੋਮੋਸ਼ਨ ਕਰਤੀ ਕਰਤੀ ਉਹ ਜਦੋਂ 14 15 ਸਾਲ ਦੇ ਬੱਚੇ ਦੇਖਣਗੇ ਨਾ ਮੁੰਡੇ ਉਹ ਆਨਲਾਈਨ ਆਰਡਰ ਕਰਨਗੇ ਖਾ ਕੇ ਕੀ ਕਰਨਗੇ ਇਹੋ ਫਿਰ ਸਾਲੋਂ ਥੋੜੇ ਅਰਗੀਆਂ ਕੁੜੀਆਂ ਦੇ ਨਾ ਫੋਨ ਆਉਦੇ ਆ ਮੇਰੀ ਛੋਟੀ ਭੈਣ ਨਾ ਟੂਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ ਹਜੇ ਤੱਕ ਵਾਪਸ ਨਹੀਂ ਆਈ ਤੇ ਫਿਰ ਹੋਰ ਰੇਪ ਹੁੰਦੇ ਆ ਤੁਸੀਂ ਕਿਉਂ ਕਰਦੇ ਆ ਸਰੋਤ ਆ ਚੀਜ਼ਾਂ ਜਿਹਦੇ ਮੈਂ ਕਿਥੇ ਨਹੀਂ ਕਰਾਂ ਆਪ ਹੀ ਨਹੀਂ ਕਰਨਗੇ ਹਲੋ ਸਤਿ ਸ੍ਰੀ ਅਕਾਲ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾਂ ਕਿ ਤੁਹਾਨੂੰ ਲੱਗਦਾ ਗੰਦੀਆਂ ਹੀ ਨੇ ਇਹ ਉਹ ਥੱਕ ਥੱਕ ਕੇ ਪਸੀਨਾ ਪਸੀਨਾ ਹੋ ਜਾਂਦਾ ਥੱਕ ਥੱਕ ਕੇ ਪਸੀਨਾ ਪਸੀਨਾ ਕਾ ਦੇਣਾ ਹੁਣ ਕਿ ਅਰੇ ਯਾਰ ਜਿੱਦਾਂ ਹੋ ਗਿਆ ਯਾਰ ਨਹੀਂ ਕਹਿਣਾ ਮੈਂ ਠੀਕਾ ਤੁਹਾਡੇ ਭਰਾ ਹਾਂ ਨਹੀਂ ਲੈ ਲਓ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਸਰ ਤੇ ਚੁੰਨੀ ਲੈ ਲੋ ਇਸੇ ਜਵਾਬ ਦੋ ਥੱਕ ਥੱਕ ਕੇ ਪਸੀਨਾ ਉਛੇ ਨਹੀਂ ਕਾਦੇ ਨਾ ਹੋ ਜਾਣ ਕੰਮ ਕਰਕੇ ਜਿਹੜਾ ਲੱਗ ਕੇ ਅੱਛਾ ਇਹ ਜੰਮ ਦੀ ਗੱਲ ਹੈ ਪਹਿਲਾਂ ਵੀ ਤੇ ਮੈਂ ਜਿੰਮ ਦੀ ਵੀਡੀਓ ਪਾਈ ਹੈ ਪਹਿਲੇ ਦੀ ਛੱਡੋ ਇਹਦੀ ਜਵਾਬ ਦੋ ਇਹ ਤੁਹਾਡੀ ਵੀਡੀਓ ਮੈਨੂੰ